ਕਹਿੰਦੇ ਨੇ ਜਿਹੜਾ ਮੁਸ਼ਕਲ 'ਚ ਸਾਥ ਖੜ੍ਹ ਜਾਵੇ ਉਹੀ ਆਪਣਾ ਹੁੰਦਾ ਏ, ਤੇ ਕਈ ਕਲਾਕਾਰ ਪੰਜਾਬੀਆਂ ਨੂੰ ਆਪਣਾ ਹੀ ਸਮਝਦੇ ਨੇ। Jasbir Jassi ਲਗਾਤਾਰ ਲੋਕਾਂ ਦੇ ਵਿੱਚ ਨੇ ਤੇ ਉਹਨਾਂ ਨੇ ਵੀ ਹੁਣ ਇੱਕ ਵੀਡੀਓ ਜਾਰੀ ਕਰਕੇ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਨੂੰ ਬਿਆਨ ਕਰਕੇ ਦੱਸਿਆ ਹੈ ਕਿ ਆਖਰਕਾਰ ਕਿਸ ਚੀਜ਼ ਦੀ ਲੋਕਾਂ ਨੂੰ ਲੋੜ ਹੈ ਤੇ ਲੋਕਾਂ ਨੂੰ ਖਾਸ ਅਪੀਲ ਵੀ Jasbir Jassi ਵੱਲੋਂ ਕੀਤੀ ਗਈ ਹੈ। ਜ਼ਰਾ ਸੁਣੋ ਕੀ ਕਹਿ ਰਹੇ ਨੇ Jasbir Jassi.
ਈਵਨ ਦੇਖੋ, ਕੋਸ਼ਿਸ਼ ਤੇ ਅਸੀਂ ਕਰ ਰਹੇ ਹਾਂ ਫਾਜ਼ਿਲਕਾ ਔਰ ਫਿਰੋਜ਼ਪੁਰ ਵੱਲ ਵੀ ਜਾਣ ਦੀ, ਜਾਂ ਉੱਥੇ ਜਿਹੜੇ ਆਪਣੇ ਦੋਸਤ ਮਿੱਤਰ ਨੇ ਉਹਨਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ। ਕਰਨ ਹੁਣਾਂ ਦੀ ਡਿਊਟੀ ਫਾਜ਼ਿਲਕਾ ਲੱਗੀ ਹੋਈ ਆ, ਫਿਰ ਹੀਰਾ ਸੋਢੀ ਹੁਣਾਂ ਦੀ ਮੈਂ ਕੱਲ੍ਹ ਦੱਸਿਆ ਸੀਗਾ। ਇੱਧਰ ਅਜਨਾਲਾ ਜਿਹੜਾ ਉਹ ਸਾਰਾ ਕਵਰ ਕੀਤਾ ਹੋਇਆ ਮਨਦੀਪ ਹੁਣਾਂ ਨੇ, ਮੰਨੇ ਹੁਣਾਂ ਨੇ, ਟਿੱਕੇ ਭਾਜੀ ਹੁਣਾਂ ਨੇ ਔਰ ਔਜਲਾ ਸਾਹਿਬ ਹੁਣਾਂ ਨੇ। ਬਹੁਤ ਸਾਰਾ ਸਮਾਨ ਉਹਨਾਂ ਕੋਲ ਉਹਨਾਂ ਦੇ ਸੈਂਟਰ 'ਚ ਪਿਆ ਹੋਇਆ। ਔਰ ਗੁਰਦਾਸਪੁਰ, ਅੰਮ੍ਰਿਤਸਰ, ਜਿੱਦਾਂ ਗਾਲੜੀ, ਦੁਰਾਂਗਲਾ, ਇੱਥੋਂ ਤੱਕ ਅਜੇ ਅਪਰੋਚ ਨਹੀਂ ਹੋ ਰਹੀ, ਬਹੁਤ ਘੱਟ ਹੋ ਰਹੀ ਹੈ। ਉੱਥੋਂ ਬਹੁਤ ਲੋਕਾਂ ਦੇ ਫੋਨ ਆ ਰਹੇ, ਕਲਾਨੌਰ ਤੋਂ ਬਹੁਤ ਲੋਕਾਂ ਦੇ ਫੋਨ ਆ ਰਹੇ, ਪਰ ਕੋਸ਼ਿਸ਼ ਕਰ ਰਿਹਾ ਮੈਂ ਅਮਰਪ੍ਰੀਤ ਹੁਣਾਂ ਦੀ ਔਰ ਗੌਰਵ ਹੁਣਾਂ ਦੀ ਡਿਊਟੀ ਲਗਾ ਰਿਹਾ। ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਤੁਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ। ਮੇਰੇ ਖਿਆਲ ਸਵੇਰ ਤੱਕ ਅੱਜ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਸੀ, ਇਸ ਕਰਕੇ ਅਸੀਂ ਪੂਰੀ ਤਰ੍ਹਾਂ ਨਹੀਂ ਪਹੁੰਚ ਸਕੇ। ਸੋ ਕੱਲ੍ਹ ਬੋਟਸ ਆ ਜਾਣਗੀਆਂ। ਤੁਸੀਂ ਸਾਨੂੰ ਕੰਟੀਨਿਊਸਲੀ ਜਿੱਦਾਂ ਦੱਸ ਰਹੇ ਹੋ ਉੱਦਾਂ ਦੱਸਦੇ ਰਹੋ। ਕੁਝ ਕੁਝ ਜਗ੍ਹਾ ਤੇ ਅਜੇ ਦੇਰੀ ਹੋ ਰਹੀ ਹੈ, ਪਰ ਮੇਰਾ ਤੇ ਕੰਮ ਸਿਰਫ, ਮੈਂ ਤੇ ਐਕਸਚੇਂਜ ਵਾਂਗ ਕੰਮ ਕਰ ਰਿਹਾ, ਜਿਵੇਂ ਟੈਲੀਫੋਨ ਐਕਸਚੇਂਜ ਹੁੰਦੀ ਹੈ ਕਿ ਮੈਂ ਕਨੈਕਟ ਕਰ ਰਿਹਾ ਫਿਰੋਜ਼ਪੁਰ ਵਾਲਿਆਂ ਨੂੰ ਉੱਥੇ, then Fazilka ਵਾਲਿਆਂ ਨੂੰ, ਅਜਨਾਲਾ ਵਾਲਿਆਂ ਨੂੰ ਇੱਥੇ ਆਪਣੇ ਔਜਲਾ ਸਾਹਿਬ ਉਹਨਾਂ ਦੇ ਜਿਹੜਾ ਸਟੋਰੇਜ ਹੈਗੀ ਆ ਉੱਥੇ, ਤੇ ਜਿਹੜੇ ਗੁਰਦਾਸਪੁਰ ਏਰੀਆ, ਕਲਾਨੌਰ ਏਰੀਆ ਜਾਂ ਗਾਲੜੀ ਦੁਰਾਂਗਲਾ ਦੇ ਏਰੀਆ ਨੇ ਉਹਨਾਂ ਦੇ ਨਾਲ ਅਮਰਪ੍ਰੀਤ ਹੁਣਾਂ ਨੂੰ, ਤੇ ਸਾਡੇ ਪਿੰਡ ਦੇ ਵੀ ਬਹੁਤ ਸਾਰੇ ਲੋਕ, ਸਾਡੇ ਪੱਪੂ ਹੁਣੀ, ਬਬਲੂ ਹੁਣੀ, ਗਾਮੇ ਹੁਣੀ, ਸਾਰੇ ਲੋਕ ਲੱਗੇ ਹੋਏ ਆ। ਲਵਲੀ ਸਾਡਾ ਪਿੰਡ ਦਾ ਮੁੰਡਾ, ਤੇ ਬਹੁਤ ਸਾਰੇ ਲੋਕਾਂ ਦੀ ਜਿਹੜੀ ਇੱਕ ਬੜੀ ਮਿਹਰਬਾਨੀ ਦੇ ਨਾਲ ਕਾਲਸ ਆ ਰਹੀਆਂ ਨੇ ਕਿ ਉਹ ਡੋਨੇਸ਼ਨ ਦੇਣਾ ਚਾਹੁੰਦੇ, ਕਿਉਂਕਿ ਡੋਨੇਸ਼ਨ ਲੈ ਨਹੀਂ ਸਕਦੇ। ਮੈਂ ਡੋਨੇਸ਼ਨ ਮੈਂ ਤਾਂ ਖੈਰ ਲੈ ਨਹੀਂ ਸਕਦਾ ਆਪਣੇ ਅਕਾਊਂਟ ਦੇ ਵਿੱਚ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਡਾਇਰੈਕਟ ਅਸੀਂ ਕਨੈਕਟ ਕਰੀਏ ਤੇ ਉਹ ਡਾਇਰੈਕਟ ਹੀ ਕਿਸੇ ਨੂੰ ਕਿਤੋਂ ਪਾਣੀ ਲੈਣਾ, ਕਿਤੋਂ ਸਾਰੀਆਂ ਚੀਜ਼ਾਂ ਲੈਣੀਆਂ, ਉਹਨਾਂ ਨੂੰ ਅਸੀਂ ਕਨੈਕਟ ਕਰ ਦਈਏ ਤੇ ਉਹ ਜਾਂ ਅਸੀਂ ਅਮਰਪ੍ਰੀਤ ਹੁਣਾਂ ਨਾਲ ਜਾਂ ਗੌਰਵ ਹੁਣਾਂ ਨਾਲ ਕਨੈਕਟ ਕਰ ਦਈਏ, ਕਿਉਂਕਿ ਉਹਨਾਂ ਦੇ ਉੱਥੇ ਗੋਦਾਮ ਬਣੇ ਹੋਏ ਆ, ਉਹਨਾਂ ਦੇ ਇੱਕ ਸਟੋਰੇਜ ਦਾ ਸੈਂਟਰ ਉਹਨਾਂ ਦਾ ਬਣ ਗਿਆ ਜਿੱਥੋਂ ਉਹ ਹੁਣ ਚੀਜ਼ਾਂ ਜਿਹੜੀਆਂ ਅੱਗੇ ਲੈ ਕੇ ਜਾਣਗੇ। ਸੋ ਇਹ ਅਪਡੇਟ ਸੀ, ਤੁਹਾਨੂੰ ਅਪਡੇਟ ਦੇ ਰਹੇ ਹਾਂ। ਕੱਲ੍ਹ ਤੱਕ ਅਸੀਂ ਤੁਹਾਨੂੰ ਫੁੱਲੀ ਅਪਡੇਟ ਦੇ ਦੇਵਾਂਗੇ ਕਿਉਂਕਿ ਸਾਡੇ ਕੋਲ ਬੋਟਸ ਆ ਜਾਣੀਆਂ ਨੇ। ਬਾਕੀ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਹੁਣਾਂ ਨੇ ਬਹੁਤ ਸਾਰੇ ਜਿਹੜੇ ਫੀਡ ਹੈ ਔਰ ਚੋਖਰ ਹੈ, ਉਹ ਵਾਲੇ ਆਪਣੀ ਸੰਗਤ ਦੇ ਨਾਲ ਮਿਲ ਕੇ ਦਾਨ ਕੀਤਾ, ਉਹ ਸੇਵਾ ਪਾਈ ਹੈ। ਕਪਿਲ ਸ਼ਰਮਾ ਹੋਣੀਂ, ਹਰਭਜਨ ਮਾਨ ਸਾਹਿਬ ਹੋਣੀਂ, ਸਾਰੇ ਬੰਦਿਆਂ ਦੇ ਫੋਨ ਵੀ ਆ ਗਏ ਨੇ ਸਾਡੇ ਕੋਲ ਕਿ ਅਸੀਂ ਤਿਆਰ ਬਰ ਤਿਆਰ ਹਾਂ, ਜੋ ਵੀ ਕੋਈ ਚੀਜ਼ ਦੀ ਜ਼ਰੂਰਤ ਹੋਈ ਤੇ ਦੱਸਿਓ। ਹੋਰ ਵੀ ਬਹੁਤ ਸਾਰੇ NRIs ਜਿਹੜੇ ਨੇ, ਬਹੁਤ ਬਹੁਤ ਮਿਹਰਬਾਨੀ। ਪੰਜਾਬ ਦੁਨੀਆ ਨਾਲ ਖੜ੍ਹਾ ਹੁੰਦਾ ਤੇ ਪੰਜਾਬੀ ਪੰਜਾਬ ਨਾਲ ਖੜ੍ਹੇ ਨੇ, ਇਹ ਬਹੁਤ ਵੱਡੀ ਗੱਲ ਆ। ਜੇ ਬਾਹਰ ਤੋਂ ਕੋਈ ਨਹੀਂ ਹੈ, ਪਰ ਅਸੀਂ ਕੋਈ ਗਿਲਾ ਸ਼ਿਕਵਾ ਨਹੀਂ ਕਰ ਰਹੇ ਕਿਸੇ ਦੇ ਨਾਲ, ਕਿਉਂਕਿ ਪੰਜਾਬੀ ਆਪ ਹੀ ਬਹੁਤ ਨੇ, ਕਿਸੇ ਦੀ ਲੋੜ ਨਹੀਂ ਸਾਨੂੰ। ਸੋ ਤੁਹਾਨੂੰ ਕੱਲ੍ਹ ਹੋਰ ਅਪਡੇਟ ਕਰਾਂਗੇ ਜੀ ਕਿ ਕਿਵੇਂ ਕਿਵੇਂ, ਕਿੱਧਰ ਕਿੱਧਰ, ਕੀ ਕੀ ਹੋ ਰਿਹਾ ਜੀ। ਤੇ ਖਾਸ ਕਰਕੇ ਤੂੜੀ, ਹਰਾ ਚਾਰਾ ਤੇ ਚੋਖਰ, ਉਹ ਜੇ ਤੁਸੀਂ ਪਹੁੰਚਾ ਸਕਦੇ ਹੋ ਨੇੜੇ ਤੇੜੇ, ਜਿੱਥੇ ਜਿੱਥੇ ਪਹੁੰਚਾ ਸਕਦੇ ਹੋ ਆਪਣੇ ਨੇੜੇ, ਹਰ ਥਾਂ ਤੇ ਜ਼ਰੂਰਤ ਹੈ। ਜਿੱਥੋਂ ਵੀ ਜੇ ਤੁਸੀਂ ਸੁੱਕੇ ਇਲਾਕੇ ਵਿੱਚੋਂ ਤੇ ਉੱਥੋਂ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਤੇ ਜੇ ਪਹੁੰਚਾ ਸਕਦੇ ਹੋ ਤੇ ਬਹੁਤ ਮਿਹਰਬਾਨੀ ਹੋਗੀ। Thank.